ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਯਾ ਹੈਗੀ ਆ ਸਾਡੀ ਸਾਰੀ ਟੀਮ, ਹੀਰੋ ਖਿਰਦਾ ਆਏ ਹਾਂ ਅਸੀਂ ਵੀਡੀਓ ਬਣਾਉਣ ਅੱਜ, ਤੇ ਸਾਡੀ ਟੀਮ ਨੂੰ ਪੂਰੀ ਪੂਰੀ ਸਪੋਰਟ ਕਰਨਾ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ, ਤੇ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਡਰਾਮੇ ਵਾਲੇ ਹਨਾ ਜੀ?
ਹਾਂਜੀ।
ਡਰਾਮੇ ਵਾਲੇ। ਤੇ ਇਹਨਾਂ ਨੂੰ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਤੁਸੀਂ ਸਪੋਰਟ ਕਰੋਗੇ ਇਹ ਤਾਂ ਹੀ ਅੱਗੇ ਜਾਣਗੇ। ਤੇ ਬਹੁਤ ਮਿਹਨਤ ਕੀਤੀ ਹੈ ਜੀ ਅਸੀਂ ਸਾਰੀ ਟੀਮ ਨੇ, ਤੇ ਇਹਨੂੰ ਅੱਗੇ ਲਿਜਾਣਾ ਹੁਣ ਹਨਾ, ਅੱਗੇ ਵਧਾਉਣਾ ਉਹ ਤੁਹਾਡੀ ਆ। ਤੇ ਬਾਕੀ ਵੀਰ ਜੀ ਦੱਸਣਗੇ, ਤੇ ਮੈਂ ਨਵੀਂ ਨਵੀਂ ਆਈ ਆ ਇਹਨਾਂ ਨਾਲ।
ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਕਮੈਂਟ ਕਰਕੇ ਕਮੈਂਟ ਦੇ ਵਿੱਚ ਜਰੂਰ ਦੱਸਿਓ। ਧੰਨਵਾਦ।
ਚੰਗਾ ਫਿਰ ਮੈਂ ਜਾਇਆ, ਮੈਂ ਕੱਲ ਨੂੰ ਆ ਜਾਊਂਗਾ ਮੈਂ।
ਤੁਸੀਂ ਸਮਝਣਾ ਤਾਂ ਹੈ ਨਹੀਂਗਾ, ਕਰਨੀ ਤਾਂ ਤੁਸੀਂ ਆਪਦੀ ਮਰਜ਼ੀ ਆ। ਚੰਗਾ ਲੋਟ ਰਹੀਂ, ਕਿਤੇ ਉੱਥੋਂ ਐਵੇਂ ਜਵਲੀਆਂ ਜਿਹੀਆਂ ਮਾਰੀ ਜਾਈਂ।
ਨਹੀਂ ਨਹੀਂ, ਮੇਰਾ ਘਾਟ ਘਾਟ ਦਾ ਪਾਣੀ ਪੀਤਾ, ਤੂੰ ਪਰਵਾਹ ਨਾ ਮੰਨ। ਹੈਲੋ, ਉਹ ਬਾਹਰ ਖੋਲੋ। ਉਹ ਸਾਡੂਆ, ਉਹ ਬਾਹਰ ਖੋਲ। ਨਾ ਸਾਡੂ ਦਿੰਦਾ ਲੱਗਦਾ ਘਰੇ, ਨਾ ਸਾਲੀ। ਸਾਲੀ ਬਾਹਰ ਖੋਲ।
ਕਿਹੜਾ ਹੋ ਗਿਆ ਦੁਪਹਿਰੇ ਦੁਪਹਿਰੇ, ਕਿਵੇਂ ਦਰਵਾਜ਼ਾ ਕੁੱਟਣ ਲੱਗਿਆ।
ਕਿਵੇਂ ਸਨੇਹੀ ਬਾਹਰ ਡਾਲ ਲੈਂਦੇ ਹੋ, ਜਿਵੇਂ ਕਾਲੇ ਕੱਛਾਂ ਵਾਲੇ ਆਉਂਦੇ ਨੇ ਇੱਥੇ।
ਲੈ ਅੱਜ ਕੀੜੀ ਦੇ ਘਰ ਕਿਵੇਂ ਨਰਾਇਣ ਆ ਗਏ।
ਦੇਖੀ ਬਾਬਾ ਗੁਰੂ, ਕਿਤੇ ਕੀੜੀ ਬਣ ਕੇ ਲੜੀ ਨਾ ਜਾਈ।
ਸਤਿ ਸ਼੍ਰੀ ਅਕਾਲ ਜੀਜਾ।
ਸਤਿ ਸ੍ਰੀ ਅਕਾਲ ਤੈਨੂੰ ਦੋ ਵਾਰਾਂ ਸਤਿ ਸ੍ਰੀ ਅਕਾਲ।
ਦੋ ਵਾਰ? ਦੋ ਵਾਰ ਕਾਦੀ?
ਇੱਕ ਮੇਰੇ ਵੱਲੋਂ, ਇੱਕ ਤੇਰੀ ਭੈਣ ਵੱਲੋਂ।
ਅੱਛਾ, ਆਉਂਦਾ ਹੀ ਮਜ਼ਾਕ ਕਰਨ ਲੱਗ ਗਿਆ। ਚੱਲ ਮੋਟਰਸਾਈਕਲ ਅੰਦਰ ਕਰ ਲੈ।
ਮੋਟਰਸਾਈਕਲ ਨੂੰ ਇੱਥੇ ਕੀ ਹੁੰਦਾ ਹੈ? ਇੱਥੇ ਤੁਹਾਡੇ ਪਿੰਡ ਕਿਹੜਾ ਕੋਈ ਚੋਰ ਨੇ ਵੀ ਚੱਕ ਕੇ ਲੈ ਜਾਣਗੇ ਉਹਨੂੰ?
ਐਂ ਕਹਿੰਨੀ ਆ ਧੁੱਪੇ ਮੱਚੀ ਜਾਊਗਾ, ਤਾਂ ਕਹਿੰਨੀ ਅੰਦਰ ਕਰ ਲੈ।
ਅੱਛਾ ਚੱਲ ਕੋਈ ਨਾ, ਅੰਦਰ ਲਾ ਦੇਣੇ।
ਆ ਜਾ ਆ ਜਾ ਜੀਜਾ, ਬਹਿ ਜਾ, ਮੈਂ ਪਾਣੀ ਲੈ ਕੇ ਆਉਣੀ ਆ।
ਲੈ ਆਓ। ਸਾਡੂ ਘਰੇ ਨਹੀਂ ਦੀਦਾ ਅੱਜ, ਪਤਾ ਨਹੀਂ ਕਿੱਧਰ ਵਗ ਗਿਆ, ਅੱਗੇ ਤਾਂ ਘਰੇ ਹੀ ਹੁੰਦਾ।
ਲੈ ਜੀਜਾ ਪਾਣੀ।
ਲੈ ਆਓ। ਸਾਡੂ ਹੈ ਹੀ ਨਹੀਂ ਅੱਜ ਘਰੇ।
ਸਾਡੂ ਤਾਂ ਇੱਧਰ ਹੀ ਫਿਰਦਾ ਹੋਣਾ ਤੁਰਿਆ।
ਅੱਛਾ, ਬਾਹਰੇ ਵਗ ਗਿਆ।
ਹੋਰ ਦੱਸ, ਮੇਰੀ ਭੈਣ ਠੀਕ ਆ?
ਕਿਵੇਂ ਬਿਮਾਰ ਤੀ ਉਹ?
ਲੈ ਸੁੱਖ ਨਾਲ ਬਿਮਾਰ ਕਾਹਨੂੰ ਹੋਵੇ, ਊਂ ਪੁੱਛ ਲਿਆ ਤੂੰ ਆ ਗਿਆ।
ਅੱਛਾ, ਉਹਦਾ ਘੋੜੇ ਵਰਗੀ ਹੈ।
ਅੱਛਾ,
ਹਾਂ, ਉਹਦਾ ਪਾਉੜ ਚਲਾਉਂਦੇ ਪੂਰੇ।
ਪੌੜ ਕਾਹਨੂੰ ਚਲਾਉਂਦੀ ਹੋਣੀ? ਤੂੰ ਕੋਈ ਹਰਕਤ ਹੀ ਇਹੋ ਜਿਹੀਆਂ ਕਰਦਾ ਹੋਵੇਂਗਾ, ਤੇਰਾ ਡੰਡਾ ਫੇਰਦੀ ਹੋਣੀ।
ਉਹ ਤਾਂ ਜਿੱਦੇ ਕੋਈ ਤੇ ਮੇਰੇ ਚ ਭੂਤ ਪ੍ਰੇਤ ਆ ਜਾਂਦਾ ਹੈ, ਉਹਦੇ ਮੜਾ ਡੰਡਾ ਫੇਰ ਕੇ ਥੌਲਾ ਥੋਲਾ ਆਇਆ ਕਰ ਦਿੰਦੇ ਮੇਰੇ।
ਚੱਲ ਮੈਂ ਚਾਹ ਬਣਾ ਕੇ ਲਿਆਉਣੀ ਆ, ਤੂੰ ਪਾਣੀ ਪੀ। ਮੈਨੂੰ ਤਾਂ ਲੱਗਦਾ ਜਿਵੇਂ ਬੌਲਾ ਹੋ ਰਿਹਾ ਇਹ।
ਆ ਕੇ ਬੈਠਾ ਵੀ ਨਹੀਂ, ਪਹਿਲੀ ਇਹ ਸਮਝਾਉਣ ਲੱਗ ਗਈ ਤੁਸੀਂ ਐਂ ਕਰਦੇ ਹੋ ਬਾਹਰ ਐਂ, ਇਹਦੀ ਭੈਣ ਭਕਾਈ ਮਾਰੀ ਜਾਂਦੀ ਹੈ। ਹੋਰ ਦੱਸੋ ਅਸੀਂ ਕਿੱਧਰ ਜਾਈਏ? ਇਹ ਤਾਂ ਖਾਣਾ ਪੀਣੀ ਜਾਊਗਾ, ਜੇ ਲਾ ਲੈਣਾ ਘੁੱਟ ਤਾਂ ਆਈ ਨਹੀਂ ਚੱਲਦੀਆਂ, ਮਾਰੀ ਜਾਂਦੇ ਨੇ। ਚਾਹ ਦਾ ਨਹੀਂ ਪਾਣੀ ਦਾ ਨਹੀਂ, ਪਹਿਲੀ ਸਮਝਾਉਣ ਬੈਠੀ। ਉਹ ਆਉਂਦਾ ਮੇਰਾ ਸਾਲਾ ਗੇੜੇ ਜੇ ਖਾਂਦਾ,
ਮੋਟਰਸਾਈਕਲ ਜਾਂ ਕਿਹਦਾ ਖੜਿਆ ਦਾ ਹੀ ਰਹਿੰਦਾ ਰਿਸ਼ਤੇਦਾਰ ਜਾਂ ਥਕੇਵਾਂ ਹੋ ਜਾਂਦਾ ਖੇਤ ਵੀ।
ਹੋਰ ਹੀ ਟੇਢਾ ਟੇਢਾ ਜਿਹਾ ਤੁਰਿਆ ਆਉਂਦਾ ਡੰਗਾ ਜਿਹਾ।
ਉਹ ਹੋਰ ਸਾਡੂਆ ਕੀ ਹਾਲ ਆ?
ਉਹ ਠੀਕ ਹੈ।
ਉਹ ਠੀਕ ਆ।
ਮੈਂ ਹੱਕ ਲੰਨੀ ਆ, ਜੱਫਾ ਠੋਕ ਦਿੰਦਾ, ਹੱਥ ਨਹੀਂ ਮੈਂ ਆਉਂਦਾ।
ਉਹ ਹੋਰ ਤੂੰ ਨਵੀਂ ਤਾਜ਼ੀ ਸੁਣਾ, ਕੀ ਹਾਲ ਚਾਲ ਆ? ਵਧੀਆ?
ਠੀਕ ਹੈ ਠੀਕ ਹੈ, ਵਧੀਆ ਮੌਜ ਹੋ ਰਹੀ ਹੈ।
ਫਸਲ ਬਾੜੀ ਕਿਵੇਂ ਆ ਫਿਰ ਆਪਣੀ?
ਮਹਾ ਕਾਹਨੂੰ ਕਹਿਣਾ, ਰੰਗ ਲੱਗੇ ਪਏ ਨੇ ਸੱਚੇ ਪਾਤਸ਼ਾਹ ਨੇ, ਇੱਕ ਤਾਂ ਬਹੁਤ ਵਧੀਆ ਬੱਦਲ ਬੁੱਦਲ ਵਧੀਆ ਟਾਈਮ ਨਾਲ ਪੈਂਦੇ ਰਹੇ ਨੇ।
ਠੀਕ ਹੈ।
ਹਾਂ,
ਨੇਰੀ ਤੱਪੇ ਤੋਂ ਬਚ ਤਾਂ ਫਸਲ ਦੀ।
ਨਾ ਨਾ ਪੂਰੀ ਵਧੀਆ ਐਨ ਖੜੀ ਆ ਸਾਰੀ ਕਣਕ ਓਕੇ।
ਅੱਛਾ ਠੀਕ ਹੈ।
ਹਾਂ
ਹੋਰ ਘਰੇ ਠੀਕ ਠਾਕ ਵਧੀਆ?
ਹਾਂ, ਵਧੀਆ ਵਧੀਆ ਮੌਜ ਹੋ ਰਹੀ ਹੈ।
ਅੱਛਾ, ਹੋਰ ਸੁਣ।
ਹਾਂ, ਚੱਲ ਹੁਣ ਰਲੇ ਤੇ ਮਹਾ ਸਾਡੂ ਕੋਲੇ ਜਾਣ ਨਾਲੇ ਸਾਲੀ ਨੂੰ ਮਿਲ ਆਵਾਂਗੇ।
ਕਾਹਨੂੰ ਸਾਡੂ ਕੋਲ ਕਾਹਨੂੰ ਆਉਣਾ, ਤੂੰ ਸਾਲੀ ਕੋਲ ਹੀ ਆਉਣਾ।
ਉਹ ਨਹੀਂ ਨਹੀਂ, ਆਪਣਾ ਭਾਈਆਂ ਭਾਈਆਂ ਦਾ ਕੀ ਵੰਡਿਆ ਯਾਰ।
ਉਹ ਕਾਹਨੂੰ, ਮੈਨੂੰ ਪਤਾ ਗੁਰਮਤੇ ਚੱਲੀ ਜਾਂਦੇ ਤੀ ਤੁਹਾਡੇ। ਹੋਰ ਸੁਣਾ ਫਿਰ ਮੇਰੀ ਸਾਲੀ ਦਾ ਕੀ ਹਾਲ ਚਾਲ ਆ?
ਨਾ ਨਾ ਵਧੀਆ ਵਧੀਆ।
ਆ ਲੈ ਜੀਜਾ ਚਾਹ।
ਸਾਲੀ ਚਾਹ ਦਾ ਹੁਣ ਟਾਈਮ ਹੈ ਕੋਈ? ਉੱਤੋਂ ਤਾਂ ਪੰਜ ਵਜੇ ਪਏ ਨੇ, ਉਦੋਂ ਤਾਂ ਚੂਹ ਦਾ ਟਾਈਮ ਹੈ।
ਤੈਨੂੰ ਮੈਂ ਨਹੀਂ ਦੇਖਿਆ ਚਾਹ ਕਣੀਓ, ਜੀਜੇ ਨੂੰ ਪਹਿਲਾਂ ਫੜਾਤੀ।
ਤੁਸੀਂ ਕਦ ਆਏ? ਮੈਨੂੰ ਪਤਾ ਨਹੀਂ ਸੀਗਾ।
ਮੇਰਾ ਕਾਹਨੂੰ ਪਤਾ ਲੱਗਦਾ ਤੁਹਾਡਾ?
ਤੇਰਾ ਤਾਂ ਦਿਮਾਗ ਸਾਰਾ ਦਿਨ ਪੁੱਠਾ ਹੀ ਚੱਲਦਾ। ਲਿਆ ਦੰਦੀ ਆ ਚਾਹ।
ਤੂੰ ਵੀ ਚਾਹ ਕਾਹਨੂੰ ਲਿਆਉਣੀ ਆ, ਮੈਨੂੰ ਪਤਾ ਤੁਹਾਡਾ ਗੁਰਮਤੇ ਚੱਲੀ ਜਾਂਦਾ।
ਚੱਲ ਸਾਲੇ ਲੜਦੇ ਕਾਹਨੂੰ ਐ, ਅੱਧੀ ਅੱਧੀ ਪੀ ਲੈਣੇ।
ਕਾਹਨੂੰ ਲੜਦੀ ਆ ਜੀਜਾ? ਇਹ ਇਹੋ ਜਿਹੀਆਂ ਹਰਕਤਾਂ ਕਰਦਾ ਤਾਂ ਲੜਦੀ ਆ।
ਤੂੰ ਖਾਲੀ ਗਲਾਸ ਲਿਆ ਦੇ, ਅਸੀਂ ਅੱਧੀ ਅੱਧੀ ਪੀ ਲਾਂਗੇ ਫੇਰ। ਸਾਡਾ ਤਾਂ ਹੁਣ ਚੂਹ ਦਾ ਟਾਈਮ ਹੋਇਆ ਪਿਆ।
ਕਿੰਨੇ ਕੁ ਦਿਨ ਪੀਊ ਮੈਂ ਅੱਧੀ ਅੱਧੀ ਚਾਹ ਤੁਹਾਡੀ?
ਇਹਨਾਂ ਸਾਰਾ ਦਿਨ ਇਹਦੀ ਪੁੱਠੀ ਸੋਚਣੀ, ਇਹ ਤਾਂ ਦਿਮਾਗ ਹੀ ਹੱਲਿਆ ਪਿਆ ਮਰਨਾ ਮਰਨਾ।
ਮੇਰਾ ਤਾਂ ਦਿਮਾਗ ਆਪੇ ਹੱਲਿਆ ਪਿਆ।
ਕਾਹਨੂੰ ਸਾਡੂਆ ਊਂ ਲੜੀ ਜਾਂਦਾ ਮਾੜੀਆਂ ਮਾੜੀਆਂ ਗੱਲਾਂ ਤੇ।
ਉਹ ਯਾਰ ਮੈਂ ਖੇਤੋਂ ਆਉਣਾ ਥੱਕਿਆ ਫੱਕਿਆ, ਨਾ ਪਾਣੀ ਨਾ ਚਾਹ, ਹੁਣ ਤੈਨੂੰ ਇਕੱਲੇ ਨੂੰ ਫੜਾਤੀ, ਮੈਂ ਦੇਖਿਆ ਨਹੀਂ।
ਉਹ ਆਪਣਾ ਕੀ ਵੰਡਿਆ ਭਾਈਆਂ ਭਾਈਆਂ ਦਾ, ਅੱਧੀ ਦੀ ਪੀ ਲੈ, ਦੂਆ ਦਾ ਆਪਣਾ ਚੂਹ ਦਾ ਟਾਈਮ ਹੋਇਆ ਪਿਆ, ਪਿੱਗ ਲਾ ਲਾਂਗੇ।
ਆਪਣਾ ਵੰਡਿਆ ਪਿਆ ਮੈਨੂੰ ਪਤਾ ਨਾ, ਤੂੰ ਫੋਨ ਫਾਨ ਕਰਿਆ ਵੀ ਮੈਂ ਆਉਣਾ। ਤੂੰ ਮੈਨੂੰ ਘੱਟੋ ਘੱਟ ਫੋਨ ਤਾਂ ਕਰ, ਮੈਂ ਆਵਾਂ ਘਰੇ, ਕੁਝ ਹੋਰ ਵੀ ਖਾਣ ਪੀਣ ਨੂੰ ਲਿਆਵਾਂ।
ਉਹ ਕੋਈ ਗੱਲ ਨਹੀਂ ਹੈ, ਬਥੇਰਾ ਦਿਨ ਪਿਆ, ਸਾਰਾ ਕੁਝ ਕਰ ਲਾਂਗੇ, ਮੀਟ ਵੀ ਬਣਾ ਲਾਂਗੇ ਆਪਾਂ, ਬੋਤਲ ਵੀ ਲਿਆਵਾਂਗੇ, ਕੋਈ ਗੱਲ ਨਹੀਂ, ਤੂੰ ਵਹਿਮ ਨਾ ਕਰ।
ਮ- ਉਹ ਮੌਕੇ ਤੇ ਕਾਹਨੂੰ ਹੁੰਦਾ, ਮੈਨੂੰ ਪਤਾ ਗਾ ਤੁਹਾਡਾ ਖਿਆਲ ਵੱਧ ਕਰਦੀ ਆ ਉਹ। ਚੱਲ ਫਿਰ ਮੈਂ ਕੱਖ ਕੰਡਾ ਪਾਇਆ ਮਾਂ, ਮਾੜਾ ਮੋਟਾ ਦੇਖ ਲਾਂ ਡੰਗਰਾਂ ਦਾ।
ਅੱਛਾ।
ਹਾਂ।
ਚੱਲ ਮੇੜ ਫਿਰ ਕੰਮ ਛੇਤੀ, ਫਿਰ ਬਾਅਦ ਚੱਲਾਂਗੇ।
ਕੋਈ ਨਾ, ਗੇੜਾ ਗੂੜਾ ਮਾਰਿਆ ਆਵਾਂਗੇ ਖੇਤ।
ਅੱਛਾ, ਦੇਸੀ ਬਣਾ ਰੱਖੀ ਹੈ?
ਹਾਂ, ਉਹ ਕਾਹਨੂੰ ਪੜਦੇ ਫਰੋਲਦਾ, ਇਹ ਤਾਂ ਪਹਿਲਾਂ ਹੀ ਦਿਨ ਰਾਤ ਲੜੀ ਜਾਂਦੀ ਆ, ਤੂੰ ਪੀਨਾ ਬਾਹਲੀ, ਤੂੰ ਬਾਹਲੀ ਪੀਨਾ।
ਅੱਛਾ ਅੱਛਾ।
ਹੋਰ ਇਹਨਾਂ ਨੂੰ ਤਾਂ ਦੱਸੇ ਨਾ।
ਚੱਲ ਚੱਲ ਤੂੰ ਕਿਹੜਾ ਕੰਮ ਨਿਬੇੜ, ਫਿਰ ਆਪਾਂ ਚੱਲਦੇ ਆ।
ਕਦੇ ਮੈਂ ਤਾਂ ਛੱਡ ਰੱਖੀ ਆ ਵੈਸੇ, ਮਾੜੀ ਮੋਟੀ ਕਦੇ ਚੱਲ ਜਾਂਦੀ ਹੈਗੀ।
ਠੀਕ ਹੈ।
ਹੈਂ, ਹਾਂ, ਮੈਂ ਮਾੜਾ ਮੋਟਾ ਕੱਖ ਕੰਡਾ ਪਾਇਆ ਮੈਂ ਹੱਥ ਨੇ, ਧਾਰ ਵੀ ਕੱਢਾਂਗੇ, ਪਸ਼ੂ ਮਿਲਦੇ ਨਹੀਂ ਹੈਗੇ, ਇਹ ਤਾਂ ਲਵੇ ਨਹੀਂ ਲੱਗਦੀ।
ਚੰਗਾ।
ਸਾਰਾ ਦਿਨ ਦਾਰੂ ਦੀਆਂ ਹੀ ਗੱਲਾਂ, ਬਿੱਲੀਆਂ ਨੂੰ ਚੂਹਿਆਂ ਦੇ ਸੁਪਨੇ, ਹੋਰ ਕੋਈ ਗੱਲ ਨਹੀਂ ਆਉੜਦੀ ਜੀਜਾ ਤੈਨੂੰ?
ਨਾ ਸਾਲੀ, ਹੁਣ ਤਾਂ ਛੱਡ ਰੱਖਿਆ ਮੈਂ ਤਾਂ, ਮੂੰਹ ਤਾਂ ਨਹੀਂ ਤੇਰੇ, ਕਿੰਨਾ ਚਿਰ ਹੋ ਗਿਆ।
ਲੈ, ਜਿਹਨੂੰ ਰੱਸੇ ਚੱਬਣ ਦੀ ਆਦਤ ਬਣ ਜੇ ਉਹ ਨਹੀਂ ਛੱਡਦਾ ਹੁੰਦਾ ਕਦੇ।
ਨਹੀਂ ਨਹੀਂ, ਇਹਦਾ ਤੂੰ ਪੁੱਛਿਆ ਤੂੰ ਆਪਣੀ ਭੈਣ ਨੂੰ ਪੁੱਛ ਲੈ, ਆਪਾਂ ਨੇ ਹੁਣ ਪੀਂਦੇ। ਇਹ ਕਹਣਾ ਠੰਡ ਠੁੰਡ ਚ ਲਾ ਲੈਣੇ ਮਾੜਾ ਮੋਟਾ ਬਈ, ਊਂ ਮੈਂ ਨਹੀਂ ਪੀਂਦਾ।
ਫਿਰ ਛੱਡੀ ਕਿਹੜੇ ਪਾਸੇ ਦੀ ਆ ਜਦੋਂ ਪੀਏ ਲੈਣਾ?
ਉਹ ਛੱਡਿਆ ਦੀ ਹੋ ਗਈ, ਜਦੋਂ ਕਦੇ ਨਾ ਕਦੇ ਤਾਂ ਕੀ ਹੁੰਦਾ ਹੈ।
ਮੈਂ ਤਾਂ ਸਾਡੇ ਵਾਲੇ ਮਰਨੇ ਨੂੰ ਬਥੇਰਾ ਸਮਝਾਉਣੀ ਆ ਵੀ ਨਾ ਪੀਆ ਕਰ, ਗੁਰੂ ਦੇ ਲੜ ਲੱਗ ਜਾ, ਕੁਛ ਨਹੀਂ ਹੈਗਾ ਨਸ਼ਿਆਂ 'ਚ।
ਨਾ ਹੈ ਤਾਂ ਕੀ ਆ ਨਸ਼ੇ 'ਚ ਤਾਂ, ਸਮਝੀ ਸਿਆਣਾ ਬਣ ਜੇ, ਅੰਮ੍ਰਿਤ ਛਕ ਲੈ।
ਦੋ ਤਿੰਨ ਦਿਨ ਹੋ ਗਏ ਖਬਰਾਂ 'ਚ ਆਉਂਦਿਆਂ ਨੂੰ, ਲੋਕ ਪੀ ਪੀ ਮਰੀ ਜਾਂਦੇ ਨੇ।
ਅੱਛਾ। ਹਾਂ, ਸੁਣਿਆ ਤਾਂ ਮੈਂ ਵੀ ਹੈ।
ਹੋਰ ਐਂ ਸਮਝਾਉਣੀ ਆ, ਕਿਹੜਾ ਸਮਝਦਾ ਇਹ?
ਬਸ ਇੰਨੀ ਕੁ ਜਿਹੀ ਗੱਲ ਜ਼ਰੂਰ ਹੈ, ਅਸੀਂ ਦੇਸੀ ਕੱਢ ਕੇ ਬਣਾ ਕੇ ਪੀ ਲੈਂਦੇ ਹਾਂ, ਲੋਕ ਠੇਕੇ ਦੇ ਨਾਲ ਮਰਦੇ ਨੇ, ਠੇਕੇ ਦੇ ਨਾ ਪੀਵੇ ਬੰਦਾ।
ਦਾਰੂ ਤਾਂ ਦਾਰੂ ਹੁੰਦੀ ਆ, ਜ਼ਹਿਰ ਆ ਨਿਰੀ।
ਉਹ ਜਿਹੜੀ ਇਹ ਗੁੜ ਦੀ ਬਣਦੀ ਹੈ, ਕਹਿੰਦਾ ਇਹ ਚ ਨਹੀਂ ਜ਼ਹਿਰ, ਇਹਦਾ ਸਮਾਨ ਸਮੂਨ ਵਧੀਆ ਪਾਇਆ ਜਾਂਦਾ ਹੈ।
ਹਾਂ, ਤੁਹਾਨੂੰ ਤਾਂ ਇਹੀ ਚੀਜ਼ਾਂ ਚੰਗੀਆਂ ਲੱਗਣੀਆਂ ਨੇ, ਸਾਡੇ ਤਾਂ ਅਸੀਂ ਤਾਂ ਆਪੇ ਮਾੜੀਆਂ ਗੀਆਂ ਜਦੋਂ ਤੁਹਾਨੂੰ ਬੋਲਦੀਆਂ। ਤੁਹਾਡੇ ਮੱਥਾ ਮਾਰੇ ਨਾਲ ਕੋਈ ਫਾਇਦਾ ਨਹੀਂ ਹੈਗਾ। ਚੱਲ ਠੀਕ ਆ।
ਆਇਆ ਸਾਡੂ, ਫਿਰ ਚੱਲੀਏ ਗੇੜਾ ਗੂੜਾ ਮਾਰ ਕੇ ਆਈਏ।
ਚੰਗਾ, ਮੈਂ ਕੱਪੜੇ ਬਦਲ ਲਾਂ ਫਿਰ।
ਮੇਰੀ ਗੱਲ ਸੁਣੋ, ਉਰੇ ਆਓ।
ਆਹ ਪਿੱਛੇ ਜੇ ਨੇ
ਆਉਣਾ ਮੈਂ, ਕੱਪੜੇ ਲੀੜੇ ਬਦਲ ਫਿਰ ਚੱਲੀਏ। ਹੈਂ।
ਆ ਚੱਲਦਾ ਹੁਣ।
ਦੱਸੋ।
ਹਿਸਾਬ ਸਿਰ ਦੀ ਪੀ।
ਉਹ ਮੈਂ ਕਾਹਨੂੰ ਪੀਣਾ, ਤੈਨੂੰ ਪਤਾ ਤਾਂ ਹੈਗਾ ਕਦੇ ਕਦੇ ਪੀਨੇ ਆਗੇ। ਚੱਲ ਹੁਣ ਐਂ ਡੇਲੀ ਤਾਂ ਨਹੀਂ ਪੀਂਦੇ।
ਮੈਨੂੰ ਪਤਾ ਤੇਰੇ ਸਿਆਣੇ ਦਾ, ਮੈਂ ਤਾਂ ਤਾਂ ਕਹਿਨੀ ਆ ਪ੍ਰਾਹੁਣਾ ਆ ਰਿਹਾਗਾ, ਮਾੜੀ ਮੋਟੀ ਸੰਗ ਸ਼ਰਮ ਆਪ ਹੀ ਮੰਨ ਲਈ, ਕਿਤੇ ਉੱਥੇ ਪੀ ਕੇ ਡਿੱਗਿਆ ਰਹੇ ਤੈਨੂੰ ਕਿਸੇ ਨੇ ਨਹੀਂ ਲੈਣ ਜਾਣਾ।
ਉਹ ਨਹੀਂ, ਆਏ ਤਾਂ ਮੈਂ ਸਿਆਣਾ, ਹੁਣ ਘਰੇ ਆਏ ਬੰਦੇ ਦੀ ਤਾਂ ਇੱਜ਼ਤ ਕਰਨੀ ਪੈਂਦੀ ਆ।
ਮੈਨੂੰ ਪਤਾ ਇੱਜ਼ਤ ਕਰਨ ਵਾਲਾ ਤੇ ਇਹ ਕਰਾਉਣ ਵਾਲਾ ਹੈ ਨਹੀਂਗਾ, ਤਾਂ ਹੀ ਤਾਂ ਮੇਰੀ ਭੈਣ ਤੋਰਦੀ ਨੀ ਇਹਨੂੰ।
ਉਹ ਫਿਰ ਹੁਣ ਖਿਆਲ ਤਾਂ ਰੱਖਣਾ ਪਊ, ਹੁਣ ਆਏ ਤਾਂ ਮੋੜਿਆ ਵੀ ਨਹੀਂ ਜਾਂਦਾ ਬੰਦਾ।
ਚੱਲ ਮੈਂ ਤਾਂ ਤੈਨੂੰ ਸਮਝਾਉਣੀ ਆ, ਉਹਨੂੰ ਤਾਂ ਮੈਂ ਕਹਿ ਨਹੀਂ ਸਕਦੀ, ਤੈਨੂੰ ਕਹਿਨੀ ਆ ਵੀ ਹਿਸਾਬ ਸਿਰ ਦੀ ਪੀ।
ਹੂੰ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਹਿਸਾਬ ਸਿਰ ਦੀ ਪੀਵਾਂਗੇ ਆਪਾਂ, ਇੰਨੇ ਨਹੀਂ ਆਪਾਂ ਉਹ ਹੁੰਦੇ ਹੈਗੇ। ਤੂੰ ਮਾੜਾ ਮੋਟਾ ਸਮਾਨ ਵੀ ਬਣਾ ਲਈ ਅੱਜ।
ਸਮਾਨ ਬਣਾ ਲਈ ਜਾਂਦੀ, ਲਿਆ ਕੇ ਦਿੰਦਾ। ਚੱਲ ਠੀਕ ਆ, ਮੈਂ ਤਾਂ ਤੈਨੂੰ ਇਹੀ ਸਮਝਾਉਣੀ ਆ।
ਮੈਂ ਨਾ ਨਾ ਕੋਈ ਨਹੀਂ, ਕੁਛ ਨਹੀਂ ਹੁੰਦਾ, ਪਰ ਹੁਣ ਜਦੋਂ ਆ ਗਿਆ ਮੀਟ ਪੱਲਾ ਧਰ ਲਈ ਥੋੜਾ ਜਿਹਾ, ਆਲਾ ਕਹੂਗੀ ਮੈਨੂੰ ਪੁੱਛਿਆ ਨਹੀਂ।
ਚੱਲ ਠੀਕ ਆ, ਚੰਗਾ ਧਰ ਲੂੰਗੀ ਮੀਟ।
ਹਾਂ ਕੋਈ ਨਾ, ਅਸੀਂ ਗੇੜਾ ਮਾਰਿਆ ਹੀ ਮਾੜਾ ਜਿਹਾ।
ਸਲਾਮ ਲਈ ਕਿੱਥੋਂ ਪੱਲੇ ਪੈ ਗਿਆ।
ਆ ਚੱਲੀਏ ਸਾਡੂਆ ਫਿਰ, ਮਾਰਿਆ ਹੀ ਗੇੜਾ।
ਚੱਲ ਜਾ ਨਾ, ਹੋਰ ਨਾਲ ਟਾਈਮ ਪਾਸ ਹੋ ਜੂ ਆਪਣਾ।
ਹੋਰ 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 ਆ ਚੱਲੀਏ, ਗੱਡੀ ਲੈ ਕੇ ਚੱਲਾਂਗੇ।
ਉਹ ਇਹ ਕੀ ਕਰਦਾ ਹੈ? ਉਹ ਗੱਡੀ ਨੂੰ ਮਾਂਗਰ ਤਾਂ ਹੈ ਨਹੀਂ ਇਹਦੇ ਕਿਲੀ ਕੁਲੀ ਯਾਰ।
ਉਹ ਮੈਨੂੰ ਤਾਂ ਇਹੀ ਲੈ ਕੇ ਜਾਂਦਾ ਹੁੰਦਾ ਖੇਤ,
ਉਹ ਤੁਰ ਕੇ ਚੱਲਾਂਗੇ ਯਾਰ, ਤੁਰ ਕੇ ਬਾਹਰ ਯਾਰ ਆਊਗਾ, ਕੋਈ ਗੱਲ ਨਹੀਂ, ਬਾਹਲੀ ਦੂਰ ਨਹੀਂ ਹੈਗਾ ਖੇਤ ਆਪਣਾ।
ਤੁਰ ਕੇ ਬਾਟ ਆਥਣੇ ਆ ਜਾਂਗੇ ਤੇ ਲਟਕ ਕੇ।
ਉਹ ਨਹੀਂ ਆਇਆ ਜਾਣਾ, ਦੋਨੇ ਸੱਟ ਖਾ ਲਾਂਗੇ ਐਵੇਂ ਖਾਧੀ ਪੀਤੀ ਚ।
ਹਾਂ
ਆ ਚੱਲੀਏ, ਹੋਰ ਤੁਰ ਕੇ ਲੰਘ ਚੱਲਦੇ ਆ।
ਚੱਲ ਫਿਰ ਚੱਲ।
ਹੋਰ ਐਤਵਾਰ ਨਹੀਂ ਕਿਵੇਂ ਆਵਾਂਗੇ, ਹੋਰ ਹੀ ਲਿਬੜੇ ਵੀ ਨਾ ਆਈਏ ਕੱਪੜੇ ਕੁੱਪੜੇ ਕਿਤੇ ਰਹਾਂਗੇ ਲੋਟ ਆਪਾਂ।
ਹੋਰ ਮੇਰੇ ਵਾਲੀ ਤਾਂ ਪਰਿੰਡਾ ਪਰਿੰਡਾ।
ਅੱਛਾ
ਹਾਂ ਕੱਪੜੇ ਤਾਂ ਦੇਖਦਾ ਤੂੰ ਕਹੇ ਜੇ ਪਾਏ ਹੋਏ ਨੇ।
ਹਾਂ ਹਾਂ, ਪ੍ਰਿੰਟ ਬਣੀ ਬੈਠੀ ਐ।
ਹਾਂ ਇਹ ਤਾਂ ਜਿੱਥੇ ਲੜ ਪਾਉਂਦੀ ਤੈਨੂੰ ਪਤਾ ਤੁੱਕੀ ਕੱਢ ਦਿੰਦੀ ਆ ਮੇਰੀ।
ਅੱਛਾ ਉਹ ਤੇਰੇ ਵਾਲੀ ਸਾਲੀ ਨੂੰ ਦੇਖ ਲੈ, ਉਹ ਦੂਡੂ ਮਣੇ ਮਖਿਆਲ ਦੀ ਮੱਖੀ ਐ।
ਹੋਰ ਹਾਂ
ਮੈਨੂੰ ਜਦੋਂ ਮਾਂਗਰ ਪੈ ਜਾਂਦੇ ਮੈਨੂੰ ਬਾਹਰੇ ਕੱਢ ਕੇ ਰੱਖਦੀ ਐ ਉਹ।
ਇਹ ਤਾਂ ਓਏ ਇਹ ਤਾਂ ਨਾ ਜਦੋਂ ਦਾ ਮੈਂ ਵਿਆਹਾਂ ਮੈਨੂੰ ਪਤਾ ਮੇਰਾ ਕੀ ਬੁਰਾ ਹਾਲ ਕਰਿਆ ਇਹਨੇ।
ਇਹ ਤਾਂ ਦੋਨੇ ਭੈਣਾਂ ਇੱਕੋ ਜੀ ਨੇ।
ਹੂੰ ਦਾ ਬਾਲੀ ਤੇਜ਼ ਆ, ਇਹਨਾਂ ਕੋਲੇ ਤਾਂ ਗੱਲ ਹੀ ਨਾ ਜਾਵੇ।
ਨਾ ਨਾ ਨਾ, ਲੋੜ ਹੀ ਨਹੀਂ ਆਪਾਂ ਨੂੰ।
ਹਾਂ ਆਪਾਂ ਜਿਹੜਾ ਮਾੜਾ ਮੋਟਾ ਖਾਣਾ ਪੀਣਾ ਬਾਹਰੇ ਖਾ ਪੀ ਲੈ, ਮੈਂ ਕਦੇ ਵੀ ਠੇਕੇ ਵਾਲੀ ਨਹੀਂ ਲਿਆਇਆ।
ਬਸ ਫਿਰ ਮੈਂ ਤਾਂ ਆਪ ਹੀ ਕਰਦਾ। ਅੱਛਾ
ਹਾਂ ਮੈਂ ਤਾਂ ਖੇਤ ਬਸ।
ਦੇਸੀ ਬਣਾ ਲੈਂਦਾ ਹੋਵੇਂਗਾ ਤੂੰ ਤਾਂ।
ਹਾਂ ਦੇਸੀ ਮਾੜੀ ਮੋਟੀ।
ਲੈ ਖੇਤ ਵੱਲ ਭਗਤ ਗਏ, ਹੁਣ ਤਾਂ ਟੈਨਸ਼ਨ ਹੋਈ ਪਈ ਆ, ਉਹੀ ਨਾ ਮਰ ਜਾਣੇ ਕਿਸੇ ਤੋਂ ਛਿੱਤਰ ਖਾ ਲੈਣ। ਸਾਡੇ ਵਾਲਾ ਤਾਂ ਕੁੱਤਾ ਹੈਗਾ ਸੀਗਾ, ਨਾਲ ਇੱਕ ਹੋਰ ਰਲ ਗਿਆ। ਲੈ ਮੇਰੀ ਭੈਣ ਨੂੰ ਪਤਾ ਨੀ ਲੱਗਿਆ ਜਦੋਂ ਇਹ ਲੰਘ ਕੇ ਆਇਆ ਕੋਲ ਦੀ, ਨਾ ਹੀ ਤੋਰਦੀ ਪਰਾਂ, ਇੱਕ ਹੋਰ ਗੱਲ ਸਿਆਪਾ ਪੈ ਜਾਊਗਾ ਨਵਾਂ ਹੀ।
ਪਤਾ ਨਹੀਂ ਕਦ ਕੁ ਆਉਣਗੇ ਹੁਣ, ਉਹੀ ਨਾ ਛਿੱਤਰ ਖਾ ਲੈਣ ਕਿਤੇ, ਕਿਸੇ ਨੂੰ ਹੀ ਛੇੜ ਦੇਣ ਰਸਤੇ 'ਚ।
ਆਪਾਂ ਤਾਂ ਭਰਾਵਾ ਕਸੂਤੇ ਫਸ ਗਏ।
ਉਹ ਇਹ ਚ ਕਸੂਤਾ ਫਸਣ ਦੀ ਕਿਹੜੀ ਗੱਲ ਹੈ ਯਾਰ, ਆਪਾਂ ਨਾ ਰੱਸਾ ਲਵੇਟ ਗਾਂਜਾਂ ਵਾਂਗੂ।
ਆਪਾਂ ਨੂੰ ਕਿਹੜਾ ਕਰੂ ਰਿਸ਼ਤਾ ਹੋਣਾ, ਕਿਹੜਾ ਦੇਊ ਡੋਲਾ।
ਉਹ ਡੋਲੇ ਤੋਂ ਫਿਰ ਆਪਾਂ ਨੇ ਕਰਾਉਣਾ ਵੀ ਕੀ ਹੈ ਫਿਰ? ਜਾ ਆਪਾਂ ਤਾਂ ਮੇਰੇ ਵਾਂਗੂ ਬਾ ਕਰ ਉਹਦਾ ਕੰਨਾਂ 'ਚ ਤੇਲ ਪਾ ਲੈ।
ਲੈ ਫਿਰ ਤੂੰ ਬੈਠ, ਮੈਂ ਸਮਾਨ ਦਾ ਲਿਆਵਾਂ। ਹੈਂ,
ਲਿਆ, ਕੱਢ ਲਿਆ।
ਦੱਬ ਕੇ ਗਿਆ ਸੀ ਮੈਂ, ਇੱਥੇ ਰੱਖੀ ਤੀ। ਲਾਹਣ ਲੂਹਣ ਵੱਧ ਚੜ ਗਿਆ ਲੱਗਦਾ, ਕੱਚੇ ਪੈ ਗਏ ਵਿੱਚ ਸੰਤਰੇ ਜੀ। ਹੂੰ ਲੈ ਚੱਕ ਸਹੀ, ਲਾ ਪਏਗਾ।
ਲੈ ਪਾ ਲੈ ਫਿਰ ਪਾਣੀ।
ਹਾਂ, ਪਾਣੀ ਮੈਂ ਲਿਆਉਣਾ ਪਾ ਕੇ।
ਸਾਲ ਭਰ ਹੋ ਗਿਆ ਦੇਖ ਲੈ, ਪਹਿਲਾਂ ਮੈਂ ਆਇਆ ਤੇ ਆਹ ਘਰ ਘੁਰ ਜਦੋਂ ਹੈ ਹੀ ਨਹੀਂ ਤੇ ਹਨਾ, ਨਰਾਲੀ ਮੋਟਰ ਹੁੰਦੀ ਆ ਆਪਣੀ, ਉਸ ਆਹ ਪਥੇਰ ਪਥੂਰ ਜੀ ਚੱਲੀ ਜਾਂਦੀ ਹੈ।
ਹਾਂ, ਹੁਣ ਤਾਂ ਰੌਣਕ ਲੱਗ ਗਈ ਉਰੇ।
ਇਹ ਲਾਲ ਲਾਲ ਜੀ ਵਾਲੀ ਆ ਸਾਡੂ ਹੋਵੇ।
ਉਹ ਸੰਤਰੇ ਵੱਧ ਪੈ ਗਏ।
ਸੰਤਰੇ ਪਾਏ ਨੇ, ਤੂੰ ਤਾਂ ਸਮਾਨ ਬਾਹਲਾ ਪਾ ਕੇ ਕੱਢਦਾ ਹਨਾ।
ਹੂੰ ਸਮਾਨ ਤਾਂ ਫੇਰ ਹੀ ਬਣਦੇ ਆ ਪਿਓਰ।
ਮੈਂ ਤਾਂ ਫਿਰ ਐ ਬੱਬਲ ਬੱਤੀ ਜੀ ਕੱਢ ਲੈਣਾ।
ਨਾ ਨਾ, ਅੱਛਾ ਤੂੰ ਲਾ, ਮੈਂ ਤਾਂ ਰੋਜ਼ ਹੀ ਲਾਉਣਾ ਤੇ ਮੈਂ ਲਾਉਂ ਕੋਈ ਨਹੀਂ, ਤੂੰ ਲਾ।
ਲੈ ਲਾ ਫਿਰ ਪੇਗ। ਭਾਈ ਭਾਈ ਆਪਾਂ ਕੀ ਵੰਡਿਆ।
ਬੱਤ ਦੀ ਲਈ ਕਿਤੇ ਪਹਿਲੇ ਝੂਟੀ ਚਿੱਤ ਕਰਦੇ ਤੈਨੂੰ।
ਖੱਟਰਾ ਉਹ ਪੂਰੀ ਕਮਾਲ ਦੀ ਗੱਲ, ਉਹ ਪਾਣੀ ਪਾੜਦੀ ਐ ਬਾਹਲੀ ਤੇਜ਼ ਹਨਾ।
ਹੋਰ ਮਾੜੀ ਚੀਜ਼ ਨਹੀਂ ਪਾਉਂਦਾ ਮੈਂ,
ਹਾਂ, ਮਸਾ ਲੰਗੂ ਏ, ਬਾਹਲੀ ਖੱਟਰਾ ਓਏ। ਚੱਕ ਭਾਈ, ਲਾ ਪੇਗ ਤੂੰ ਵੀ। ਆਹਾ, ਗੰਡੇ ਗੁੰਡੇ ਲਾਏ ਹੋਣਗੇ ਆਪਣੇ ਇੱਥੇ।
ਸਾਰਾ ਕੁਝ ਲਿਆਵਾਂਗੇ।
ਕੋਈ ਨਾ, ਪੈਗ ਲਾ ਫਿਰ ਤੂੰ ਪਹਿਲਾਂ।
ਤੂੰ ਗੰਡੇ ਖਾਣ ਵਾਲਾ ਰਹੀ ਕੋਈ ਨਹੀਂ, ਇੱਕ ਪੈਗ ਹੋਰ ਲਾ ਲਾ ਤੂੰ, ਗੰਡਾ ਕਿਤੇ ਤਾਂ ਭੁੱਖਾਂ ਨਹੀਂ ਲੰਘਣੀਆਂ।
ਨਹੀਂ, ਦਾਰੂ ਠੀਕ ਹੈ ਤੇਰੀ, ਪਰ ਮੇਰੇ ਹੱਥੋਂ ਨਹੀਂ ਹੈ ਜੀ ਨਿਕਲਦੀ।
ਲੈ ਫਿਰ ਸਾਡੂ ਲਾ ਪਏਗਾ।
ਪਾ ਲੈਣੇ ਆ। ਲਾਲ ਜੀ ਵਾਲੀ ਹੈ ਹਨਾ, ਯਾਦ ਹੀ ਕਰ ਰੱਖੀ ਹੈ ਤੇ।
ਸੰਤਰੇ ਪੈ ਗਏ।
ਸੰਤਰੇ ਪਾਏ ਨੇ
ਹਾਂ,
ਤਾਂ ਫਿਰ ਥੋੜੇ ਘਣਾ ਸੰਤਰੀ ਵੱਧ ਪਏ ਹੁਣ, ਜਿਹੜੀ ਜ਼ਿਆਦਾ ਖੱਟੀ ਜੀ ਹੈ।
ਵੱਧ ਪੈ ਗਏ ਤਾਂ
ਹੂੰ
ਤੇਰੇ ਵਾਸਤੇ ਸਾਂਭ ਕੇ ਰੱਖੀ ਤੀ ਇਹ।
ਅੱਛਾ,
ਹਾਂ, ਸਮਾਨ ਫੁੱਲ ਪਾਇਆ ਹੋਇਆ।
ਲੈ ਪਾ ਪੇ।
ਹੂੰ
ਉਹ ਦੇਖ ਬਾਈ, ਸਾਡੂਆਂ ਦਾ ਪਿਆਰ ਹੀ ਵੱਡਾ ਹੁੰਦਾ ਹੈ।
ਹਾਂ,
ਭਾਈ ਭਾਈਆਂ ਸਾਲ ਸਮਾਹੀ ਪਿੱਛੋਂ ਆਉਣਾ ਪੈਂਦਾ ਮਿਲਦੇ ਆ।
ਮੈਨੂੰ ਪਤਾ ਤੀ ਵੀ ਤੂੰ ਗੇੜਾ ਮਾਰੇਗਾ ਵੀ ਉਹਦੇ ਵਾਸਤੇ ਸਪੈਸ਼ਲ।
ਨਾ ਮੈਂ ਤਾਂ ਬਾਹਲੇ ਚਿਰ ਦੀ ਮਸੀ ਹੋਈ ਤੀ, ਮੈਂ ਕਿਹਾ ਸਾਡੂ ਕੋਲੇ ਜਾ ਕੇ ਹੀ ਆਉਣੀ ਹੀ ਆਉਣਾ ਆਪਾਂ ਨੇ।
ਹਾਂ, ਮਸਾਂ ਸਾਂਭ ਸਾਂਭ ਰੱਖੀ ਆ ਇਹ।
ਹੋਰ ਸੀਰੀ ਦੀ ਡਿਊਟੀ ਦਾ ਕਾਇਮ ਹਾਂ, ਮਾਲ ਪਸ਼ੂ ਸਾਮੀ ਧਾਰਾ ਧੂਰਾ ਕਢਾ ਦੀ। ਨੌਕਰ ਵੀ ਮੇਰੇ ਵਾਲਾ ਵਧੀਆ
ਹੂੰ।
ਐ, ਘਰੇ ਪੂਰੀ ਨਿਸ਼ਾ ਉਹਦੀ।
ਨਾ ਠੀਕ ਆ।
ਹੂੰ, ਲੈ ਪਾ ਬਾਈ ਪਿੱਗ, ਚੱਲੀਏ ਫਿਰ ਆਪਾਂ। ਅੜੂਆ
ਹੂੰ।
ਮੈਂ ਤਾਂ ਮੈਂ ਤੈਨੂੰ ਮੀਟ ਨੂੰ ਪੈਸੇ।
ਕਿਉਂ?
ਤੂੰ ਲਿਆ ਮੀਟ ਲਿਆ, ਤੂੰ ਪੈਸੇ ਲਿਆ ਮੈਥੋਂ।
ਤੂੰ ਪੈਸੇ ਨਾ ਦਿਖਾ, ਇਹਨੂੰ ਜੇਬ ਚ ਪਾ।
ਪਤਾ ਮੁਰਗਾ ਖਾਣਾ ਆ, ਚੱਕ ਪੈਸੇ, ਫੜ ਪੈਸੇ।
ਜੇਬ ਚ ਪਾ ਇਹਨਾਂ ਨੂੰ। ਤੂੰ ਮੈਨੂੰ ਨੰਗ ਸਮਝਦਾ?
ਹੋਰ ਕੀ ਆ ਤੂੰ? ਤੂੰ ਮੇਰੇ ਪਿੰਡ ਚੱਲ, ਤੈਨੂੰ ਮੈਂ ਖਾਊਂ ਬੱਕਰਾ ਮੰਗਾ ਲਈ ਚਾਹੇ ਮੁਰਗਾ ਮੰਗਾ ਲਈ।
ਮੂੰਹ ਤਾਂ ਮੈਂ ਨਲੀਆਂ ਕੱਢ ਦੂੰਗਾ।
ਆਹ ਨਲੀਆਂ ਕਿਵੇਂ ਕੱਢਦੇ ਆ? ਇਹ ਤਾਂ ਮੈਂ ਆਪਦੇ ਘਰ ਵਾਲੀ ਤੋਂ ਨੀ ਕਦੇ ਖਾਧੀਆਂ, ਤੂੰ ਮੇਰੇ ਨਲੀਆਂ ਕੌਣ ਆ ਕੱਢਣ ਵਾਲਾ? ਵੱਡਾ ਸੂਰਮਾ।
ਪੈਸੇ ਦਿਖਾਉਂਦਾ ਮੈਂ, ਦੱਸ ਨੰਗਾ ਕਿਸੇ ਪਾਸੋਂ?
ਹੋਰ ਤੂੰ ਨੰਗਦਾ ਹੈਗੀ, ਨੰਗਾਂ ਵਾਲੀਆਂ ਗੱਲਾਂ ਕਰੀ ਜਾਂਦਾ ਤੂੰ।
ਤੂੰ ਮੈਨੂੰ ਨੰਗ ਸਮਝਦਾ?
ਵੱਡਾ ਇਹ ਲਿਆਉਣ ਵਾਲਾ ਮੀਟ, ਮੀਟ ਮੇਰੇ ਪਿੰਡ ਚੱਲੀ ਉਸੇ, ਜੇ ਨਾ ਤੈਨੂੰ ਉਸੇ ਬੱਕਰਾ ਖਵਾ ਦਾਂ।
ਵੱਡਾ ਬੈਲੀ ਆ ਗਿਆ ਇਹ, ਪੈਸੇ ਕੱਢ ਕੇ ਦਿਖਾਉਂਦਾ।
ਵੱਡਾ ਭੈਣ ਦੇ ਸਾਲ ਭਰ ਵਿੱਚ ਫਿਰ ਆਇਆ ਭੈਣਾ, ਤੂੰ ਮੁਰਗਾ ਜਿਹੜਾ ਬੱਕਰਾ ਚੱਕ ਲਿਆ, ਫੁੱਦੂ ਗੱਲਾਂ ਕਰੀ ਜਾਂਦਾ। ਉਹ ਵੀ ਭੈਣ ਦੇ ਮਾਰਦੇ ਆ ਫੜਾਂ ਫ ਸਾਲੀ ਸੂਲੀ ਜੀ ਫੋਕੀਆਂ ਫੜਾਂ ਉਹ ਮਾਰਦੀਆਂ, ਮੈਂ ਕਰ ਦੂੰ ਮੁਰਗਾ।
ਧਮਕੀਆਂ ਦਿੰਦੇ ਨੇ। ਮੈਂ ਤਾਂ ਕਦੇ ਘਰੇ ਨੀ ਤੇਰੇ ਸਾਲੇ ਤੋਂ ਕੁੱਟ ਖਾਧੀ, ਮੈਨੂੰ ਡਰਾਉਣਾ ਉਰੇ ਆ ਕੇ।
ਹਾਂ, ਉੱਟਣੇ ਖਾਦੇ ਨੇ ਵੱਡੇ ਵੈਲੀ, ਗੱਲਾਂ ਮਾਰਦਾ ਵੱਡੀਆਂ, ਪੈਸੇ ਹੈ ਨਹੀਂ ਕਿੱਥੇ ਨਹੀਂ। ਮੈਂ ਤਾਂ ਮੇਰੇ ਵੀਹ ਗੱਲਾਂ ਘਰ ਵਾਲੀ ਕੁੱਟੀ ਐ, ਇਹ ਤੂੰ ਮੈਨੂੰ ਕੌਣ ਹੈ ਕੁੱਟਣ ਵਾਲਾ? ਵੱਡਾ ਵੱਡਾ ਵੈਲੀ, ਵੀਹ ਗੱਲਾਂ ਸਮਾਰਿਆ ਤੂੰ, ਤੇਰੇ ਵਰਗੇ ਮੈਂ ਵੀਹ ਸਮਾਰੇ ਨੇ। ਮਾੜਾ ਜਿਹਾ ਇੱਧਰ ਦਾ ਮਾੜਾ ਜਿਹਾ ਤੇਰੇ ਕਰਾਂ ਲੋੜ ਤੈਨੂੰ ਐ, ਮੈਂ ਭੈਣ ਦੇ ਕੋਈ ਨਹੀਂ ਡਰਦਾ। ਤੂੰ ਗੱਲਾਂ ਕਿਹੜੀਆਂ ਕਰਦਾ ਓਏ ਭੈਣ ਦੀ? ਐ ਤਾਂ
ਸਮਾਰੂ ਤੈਨੂੰ, ਸਮਾਰੂ ਅੱਜ ਮੈਂ।
ਉਰੇ ਆਈ ਦੀ ਬੇਇੱਜ਼ਤੀ ਕਰਦਾ ਤੂੰ, ਗੱਲਾਂ ਕਰਦਾ ਤੂੰ।